ਫਿਲੌਰ ਲੋਕ ਸਭਾ ਹਲਕਾ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇ ਪੀ ਨੇ ਹਲਕਾ ਫਿਲੌਰ ਵਿੱਚ ਗੁਰਾਇਆਂ ਅਤੇ ਫਿਲੌਰ ਵਿੱਚ ਆਪਣੇ ਚੋਣ ਦਫ਼ਤਰਾਂ ਦਾ ਕੀਤਾ ਉਦਘਾਟਨ। ਇਸ ਮੌਕੇ ਬੋਲਦਿਆਂ ਮਹਿੰਦਰ ਸਿੰਘ ਕੇ ਪੀ ਨੇ ਕਿਹਾ ਹੈ ਕਿ ਵੋਟਰ ਸੈਂਟਰ ਦੀ ਸਰਕਾਰ ਅਤੇ ਪੰਜਾਬ ਦੀ ਮੌਜੂਦਾ ਸਰਕਾਰ ਤੋਂ ਬਹੁਤ ਦੁਖੀ ਬੈਠੇ ਹਨ ਤੇ ਆਉਣ ਵਾਲੀ ਪਹਿਲੀ ਜੂਨ ਨੂੰ ਵੋਟਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਵੋਟਾਂ ਪਾ ਕੇ ਇਹਨਾਂ ਦੋਨਾਂ ਪਾਰਟੀਆਂ ਨੂੰ ਸਬਕ ਸਿਖਾਉਣਗੇ। ਇਸ ਮੌਕੇ ਸਾਬਕਾ ਐਮਐਲਏ ਬਲਦੇਵ ਸਿੰਘ ਖਹਿਰਾ, ਜਥੇਦਾਰ ਮਹਾਂ ਸਿੰਘ, ਸਤਿੰਦਰ ਸਿੰਘ ਧੰਜੂ, ਰਾਮ ਜੀ ਦਾਸ ਗੰਨਾ ਪਿੰਡ, ਬਲਵੀਰ ਸਿੰਘ ਤੇਂਗ, ਮਨਜੀਤ ਬਿੱਲਾ, ਰਵਿੰਦਰ ਸਿੰਘ ਬੌਬੀ, ਅਮਰੀਕ ਸਿੰਘ ਲਾਂਬਾ, ਇੰਦਰਜੀਤ ਖਹਿਰਾ, ਮਨੋਜ ਮੋਨੂ ਤੋਂ ਇਲਾਵਾ ਸੈਂਕੜੇ ਅਕਾਲੀ ਦਲ ਦੇ ਵਰਕਰ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਮਹਿੰਦਰ ਸਿੰਘ ਕੇਪੀ ਜਿੰਦਾਬਾਦ, ਮਹਿੰਦਰ ਸਿੰਘ ਕੇਪੀ ਜਿੰਦਾਬਾਦ, ਬੋਲੇ ਸੋ ਨਿਹਾਲ।
ਸਿੰਘ ਖਹਿਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਜਿਹੜਾ ਖੋਲ੍ਹਿਆ ਚੋਣ ਪ੍ਰਚਾਰ ਵਾਸਤੇ, ਖਹਿਰਾ ਸਾਹਿਬ ਦੀ ਸਰਪ੍ਰਸਤੀ ਥੱਲੇ ਇਹ ਸਾਰੀ ਇਲੈਕਸ਼ਨ ਚੋਣ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ। ਔਰ ਇੱਥੇ ਸਾਡੇ ਫਿਲੌਰ ਦੇ ਹਲਕੇ ਦੇ ਜਿੰਨੇ ਵੀ ਸਾਡਾ ਕੰਮ ਹੋਣਾ, ਦਫ਼ਤਰੀ ਕੰਮ ਹੋਣਾ, ਪ੍ਰਚਾਰ ਸਮੱਗਰੀ ਜਾਣੀ ਹੈ, ਜੋ ਪ੍ਰਚਾਰ ਦਾ ਕੰਮ ਹੋਣਾ, ਉਸ ਤੋਂ ਬਾਅਦ ਥੈਲੇ ਝੋਲੇ ਬਣਨੇ ਆ, ਉਹਦੇ ਨਾਲ ਲੋਕਾਂ ਦੇ ਕੋਲ ਜਿਹੜੀਆਂ ਪਰਚੀਆਂ ਵਗੈਰਾ ਪਹੁੰਚਣੀਆਂ, ਉਹ ਸਾਰਾ ਕੰਮ ਜਿਹੜਾ ਇੱਥੋਂ ਦਫ਼ਤਰ ਤੋਂ ਹੋਣਾ, ਕਿਉਂਕਿ ਦਫ਼ਤਰ ਕਿਸੇ ਵੀ ਚੋਣ ਪ੍ਰਕਿਰਿਆ ਦਾ ਇੱਕ ਬਹੁਤ ਵੱਡਾ ਹਿੱਸਾ ਹੁੰਦਾ। ਬਹੁਤ ਸਾਰੀ ਜਾਣਕਾਰੀ ਉੱਥੇ ਦਫ਼ਤਰ 'ਚ ਇਕੱਠੀ ਹੁੰਦੀ ਹੈ ਔਰ ਉੱਥੋਂ ਫਿਰ ਅਗਾਂਹ ਜਿਹੜੀ ਸਾਰੀ ਜਾਣਕਾਰੀ ਹੈ ਅਗਲੇ ਪਾਸੇ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤੇ ਇਸ ਕਰਕੇ ਮੈਂ ਖਹਿਰਾ ਸਾਹਿਬ ਔਰ ਸਾਰੇ ਜਿੰਨੇ ਵੀ ਸਾਡੇ ਸਾਥੀ ਹੈ, ਉਹਨਾਂ ਦਾ ਧੰਨਵਾਦ ਕਰਦਾ, ਮੁਬਾਰਕਬਾਦ ਦਿੰਦਾ ਤਾਂ ਕਿ ਇੱਥੇ ਚੋਣ ਪ੍ਰਕਿਰਿਆ ਜਿਹੜੀ ਹੈ ਬਹੁਤ ਚੰਗੀ ਤਰ੍ਹਾਂ ਅਸੀਂ ਚਲਾ ਸਕੀਏ।
ਖਹਿਰਾ ਸਾਹਿਬ, ਤੁਸੀਂ ਅੱਜ ਫਿਲੌਰ ਹਲਕੇ ਵਿੱਚ ਤੁਸੀਂ ਦਫ਼ਤਰ ਖੋਲ੍ਹੇ ਆ, ਫਿਲੌਰ ਔਰ ਗੁਰਾਇਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ। ਸਰ, ਕੀ ਕਹਿਣਾ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਜਲੰਧਰ ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਵੱਲੋਂ ਅੱਜ ਸ਼ਹਿਰ ਫਿਲੌਰ ਤੇ ਸ਼ਹਿਰ ਗੁਰਾਇਆਂ ਦੋਵਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਚਾਰ ਵਾਸਤੇ, ਕਿਉਂਕਿ ਜਦੋਂ ਇਲੈਕਸ਼ਨ ਹੁੰਦੀ ਹੈ ਉਹਦੇ ਵਾਸਤੇ ਜਿਹੜਾ ਸ਼ਹਿਰਾਂ ਦਾ ਜਿਹੜੀ ਪ੍ਰਚਾਰ ਸਮੱਗਰੀ, ਪਿੰਡਾਂ ਦੀ ਪ੍ਰਚਾਰ ਸਮੱਗਰੀ, ਉੱਧਰ ਬੂਥਾਂ ਦੇ ਉੱਤੇ ਜਿਹੜਾ ਉਹ ਕਿਸ ਤਰੀਕੇ ਨਾਲ ਕੰਮਕਾਜ ਹੋਣਾ ਹੈ, ਉਹ ਸਾਰੇ ਨੂੰ ਜਿਹੜਾ ਦਫ਼ਤਰ ਜਿਹੜਾ ਉਹ ਹੈਂਡਲ ਕਰਦੇ ਆ। ਉਸੇ ਸੰਬੰਧ ਵਿੱਚ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਵੱਲੋਂ ਫਿਲੌਰ ਤੇ ਗੁਰਾਇਆਂ ਦਫ਼ਤਰਾਂ ਦਾ ਉਦਘਾਟਨ ਕੀਤਾ ਗਿਆ, ਤਾਂ ਕਿ ਜਿਹੜੀ ਇਹ ਚੋਣ ਪ੍ਰਚਾਰ ਦੀ ਪ੍ਰਕਿਰਿਆ ਹੈ ਇਹਨੂੰ ਹੋਰ ਵੀ ਤੇਜ਼ੀ ਦੇ ਨਾਲ ਜਿਹੜਾ ਹੈਗਾ ਉਹ ਚਲਾਇਆ ਜਾ ਸਕੇ। ਸੋ ਅੱਜ ਦੇ ਦੋਵੇਂ ਹੀ ਦਫ਼ਤਰਾਂ ਦਾ ਉਦਘਾਟਨ ਹੋਇਆ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਆਗੂ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ ਨੇ ਇੱਥੇ ਸ਼ਮੂਲੀਅਤ ਕੀਤੀ ਹੈ। ਔਰ ਮੈਂ ਸਮਝਦਾ ਵੀ ਜਿਹੋ ਜਿਹਾ ਹੁੰਗਾਰਾ ਸਰਦਾਰ ਮਹਿੰਦਰ ਸਿੰਘ ਕੇਪੀ ਸਾਹਿਬ ਨੂੰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚੋਂ ਮਿਲ ਰਿਹਾ, ਉਹਦੇ ਨਾਲ ਜਿਹੜਾ ਲੋਕ ਮਨ ਬਣਾਈ ਬੈਠੇ ਆ ਵੀ ਕਾਂਗਰਸ ਦੀ ਗਵਰਨਮੈਂਟ ਵੀ ਦੇਖ ਲਈ ਔਰ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਵੀ ਦੇਖ ਲਈ, ਲੋਕ ਜਿਹੜਾ ਹੁਣ ਇਹਨੂੰ ਚੇਂਜ ਕਰਨਾ ਚਾਹੁੰਦੇ ਆ। ਤੇ ਮੈਂ ਸਮਝਦਾ ਵੀ ਜਿਹੜਾ ਪਹਿਲੀ ਤਰੀਕ ਨੂੰ ਹਲਕਾ ਫਿਲੌਰ ਦੇ ਲੋਕ ਜਿਹੜੇ ਆ ਉਹ ਸਰਦਾਰ ਮਹਿੰਦਰ ਸਿੰਘ ਕੇਪੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ ਤੇ ਵੱਡੀ ਲੀਡ ਦੇ ਨਾਲ ਉਹ ਇੱਥੋਂ ਉਹਨਾਂ ਨੂੰ ਜਿਤਾਉਣਗੇ। ਤੇ ਮੈਂ ਸਮੂਹ ਹਲਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਆਪਾਂ ਨਿਹਾਇਤ ਇਮਾਨਦਾਰ, ਦਿਆਨਤਦਾਰ ਉਮੀਦਵਾਰ ਜਿਹੜੇ ਮਹਿੰਦਰ ਸਿੰਘ ਕੇਪੀ ਜੀ ਅਕਾਲੀ ਦਲ ਨੇ ਇੱਥੋਂ ਦਿੱਤੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਉਹਨਾਂ ਦਾ ਸਹਿਯੋਗ ਕਰੀਏ, ਉਹਨਾਂ ਨੂੰ ਜਿਤਾਈਏ। ਧੰਨਵਾਦ ਜੀ।
ਜਥੇਦਾਰ ਸਾਹਿਬ, ਅੱਜ ਫਿਲੌਰ ਵਿੱਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਦੇ ਦਫ਼ਤਰ ਦਾ ਤੁਸੀਂ ਉਦਘਾਟਨ ਕੀਤਾ ਹੈਗਾ। ਤੁਸੀਂ ਮੌਕੇ ਤੇ ਸੀ, ਹੋਰ ਵੀ ਅਕਾਲੀ ਦਲ ਦੀ ਜਿਹੜੀ ਇੱਥੇ ਲੀਡਰਸ਼ਿਪ ਸੀ ਮੌਕੇ ਤੇ ਸੀ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਲਾਕਾ ਵਾਸੀਆਂ ਨੂੰ?
ਪਹਿਲਾਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਰਕਰਾਂ ਦੇ ਉਤਸ਼ਾਹ ਸੀਗਾ, ਕਿਉਂਕਿ ਮਹਿੰਦਰ ਸਿੰਘ ਕੇਪੀ ਦੀ ਜਿਹੜੀ ਆ ਕੈਂਪੇਨ ਜਿਹੜੀ ਆ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਹੀ ਆ। ਇਹਦੇ ਵਾਸਤੇ ਅਸੀਂ ਜਿਹੜਾ ਫਿਲੌਰ ਦੇ ਵਿੱਚ ਦਫ਼ਤਰ ਦਾ ਉਦਘਾਟਨ ਕੀਤਾ ਤਾਂ ਕਿ ਇੱਥੋਂ ਜਿਹੜਾ ਸਾਰਾ ਪ੍ਰੋਗਰਾਮ ਵਰਕਰਾਂ ਨੂੰ ਦਿੱਤਾ ਜਾਵੇ ਔਰ ਜਿਹੜੀ ਸਮੱਗਰੀ ਆ ਜਾਂ ਹੋਰ ਵੀ ਜਿਹੜਾ ਕੰਮ ਹੈ ਇੱਥੋਂ ਵਧੀਆ ਤਰੀਕੇ ਨਾਲ ਚਲਾਏ ਜਾਣਗੇ।
ਠੀਕ ਹੈ ਸਰ, ਕੀ ਅਪੀਲ ਕੀ ਲੋਕਾਂ ਨੂੰ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਉਹਨਾਂ ਨੇ ਬਦਲਾਅ ਵੀ ਦੇਖ ਲਿਆ, ਬਾਕੀ ਦਿੱਲੀ ਤੋਂ ਚੱਲਣ ਵਾਲੀਆਂ ਸਾਰੀਆਂ ਸਰਕਾਰਾਂ ਦੇਖ ਲਈਆਂ ਤੇ ਹੁਣ ਲੋਕ ਖੁਦ ਵੀ ਜਿਹੜਾ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ, ਕਿਉਂਕਿ ਜਿਹੜਾ ਲੋਕਾਂ ਦਾ ਤਜਰਬਾ ਸੀਗਾ ਉਹ ਬਹੁਤ ਹੀ ਗਲਤ ਬੈਠਾ, ਉਹ ਇੰਨਾ ਵਧੀਆ ਨਹੀਂ ਰਿਹਾ।
ਓਕੇ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।